ਮੈਂ ਹੌਲਦਾਰ ਮਨਪ੍ਰੀਤ ਕੌਰ, ਥਾਣਾ ਨਿਹਾਲ ਸਿੰਘ ਵਾਲਾ ਤਫਤੀਸ਼ੀ ਅਫਸਰ ਤੈਨਾਤ ਹਾਂ।
ਜੀ।
ਅੱਜ ਮਿਤੀ 2/8/24 ਨੂੰ ਥਾਣਾ ਮੈਨੂੰ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਅਮਰਜੀਤ ਕੌਰ ਪਤਨੀ ਸਤਨਾਮ ਸਿੰਘ ਵਾਸੀ ਨਿਹਾਲ ਸਿੰਘ ਵਾਲਾ ਨਜਾਇਜ਼ ਸ਼ਰਾਬ ਖਰੀਦ ਕਰਕੇ ਅੱਗੇ ਵੇਚਣ ਦੀ ਆਦੀ ਆ।
ਜੀ।
ਜਿਸ ਤੇ ਮੈਂ ਮੁਖਬਰ ਦੀ ਦੱਸੀ ਜਗ੍ਹਾ ਤੇ ਅਮਰਜੀਤ ਕੌਰ ਦੇ ਘਰ ਰੇਡ ਕੀਤਾ, ਜਿੱਥੋਂ ਉਹਨਾਂ ਤੋਂ 15 ਲੀਟਰ ਲਾਹਣ ਬਰਾਮਦ ਕੀਤੀ, ਜਿਸ ਤੇ ਮੁਕੱਦਮਾ ਨੰਬਰ 118 ਮਿਤੀ 2/8/2024 ਅਧੀਨ ਧਾਰਾ ਐਕਸਾਈਜ਼ ਐਕਟ ਦਰਜ ਰਜਿਸਟਰ ਕੀਤਾ ਤੇ ਮੁਕੱਦਮਾ ਦੇ ਦੋਸ਼ੀ ਅਮਰਜੀਤ ਕੌਰ ਨੂੰ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕਰਕੇ ਜੁਡੀਸ਼ੀਅਲ ਰਿਮਾਂਡ ਤੇ ਫਰੀਦਕੋਟ ਦੀ ਜੇਲ੍ਹ ਵਿੱਚ ਛੱਡਿਆ ਗਿਆ। ਮੈਂ ਹੌਲਦਾਰ ਮਨਪ੍ਰੀਤ ਕੌਰ, ਥਾਣਾ ਨਿਹਾਲ ਸਿੰਘ ਵਾਲਾ ਤਫਤੀਸ਼ੀ ਅਫਸਰ ਤੈਨਾਤ ਹਾਂ।
ਜੀ।
ਅੱਜ ਮਿਤੀ 2/8/24 ਨੂੰ ਥਾਣਾ ਮੈਨੂੰ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਅਮਰਜੀਤ ਕੌਰ ਪਤਨੀ ਸਤਨਾਮ ਸਿੰਘ ਵਾਸੀ ਨਿਹਾਲ ਸਿੰਘ ਵਾਲਾ ਨਜਾਇਜ਼ ਸ਼ਰਾਬ ਖਰੀਦ ਕਰਕੇ ਅੱਗੇ ਵੇਚਣ ਦੀ ਆਦੀ ਆ।
ਜੀ।
ਜਿਸ ਤੇ ਮੈਂ ਮੁਖਬਰ ਦੀ ਦੱਸੀ ਜਗ੍ਹਾ ਤੇ ਅਮਰਜੀਤ ਕੌਰ ਦੇ ਘਰ ਰੇਡ ਕੀਤਾ, ਜਿੱਥੋਂ ਉਹਨਾਂ ਤੋਂ 15 ਲੀਟਰ ਲਾਹਣ ਬਰਾਮਦ ਕੀਤੀ, ਜਿਸ ਤੇ ਮੁਕੱਦਮਾ ਨੰਬਰ 118 ਮਿਤੀ 2/8/2024 ਅਧੀਨ ਧਾਰਾ ਐਕਸਾਈਜ਼ ਐਕਟ ਦਰਜ ਰਜਿਸਟਰ ਕੀਤਾ ਤੇ ਮੁਕੱਦਮਾ ਦੇ ਦੋਸ਼ੀ ਅਮਰਜੀਤ ਕੌਰ ਨੂੰ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕਰਕੇ ਜੁਡੀਸ਼ੀਅਲ ਰਿਮਾਂਡ ਤੇ ਫਰੀਦਕੋਟ ਦੀ ਜੇਲ੍ਹ ਵਿੱਚ ਛੱਡਿਆ ਗਿਆ। ਮੈਂ ਹੌਲਦਾਰ ਮਨਪ੍ਰੀਤ ਕੌਰ, ਥਾਣਾ ਨਿਹਾਲ ਸਿੰਘ ਵਾਲਾ ਤਫਤੀਸ਼ੀ ਅਫਸਰ ਤੈਨਾਤ ਹਾਂ।
ਜੀ।
ਅੱਜ ਮਿਤੀ 2/8/24 ਨੂੰ ਥਾਣਾ ਮੈਨੂੰ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਅਮਰਜੀਤ ਕੌਰ ਪਤਨੀ ਸਤਨਾਮ ਸਿੰਘ ਵਾਸੀ ਨਿਹਾਲ ਸਿੰਘ ਵਾਲਾ ਨਜਾਇਜ਼ ਸ਼ਰਾਬ ਖਰੀਦ ਕਰਕੇ ਅੱਗੇ ਵੇਚਣ ਦੀ ਆਦੀ ਆ।
ਜੀ।
ਜਿਸ ਤੇ ਮੈਂ ਮੁਖਬਰ ਦੀ ਦੱਸੀ ਜਗ੍ਹਾ ਤੇ ਅਮਰਜੀਤ ਕੌਰ ਦੇ ਘਰ ਰੇਡ ਕੀਤਾ, ਜਿੱਥੋਂ ਉਹਨਾਂ ਤੋਂ 15 ਲੀਟਰ ਲਾਹਣ ਬਰਾਮਦ ਕੀਤੀ, ਜਿਸ ਤੇ ਮੁਕੱਦਮਾ ਨੰਬਰ 118 ਮਿਤੀ 2/8/2024 ਅਧੀਨ ਧਾਰਾ ਐਕਸਾਈਜ਼ ਐਕਟ ਦਰਜ ਰਜਿਸਟਰ ਕੀਤਾ ਤੇ ਮੁਕੱਦਮਾ ਦੇ ਦੋਸ਼ੀ ਅਮਰਜੀਤ ਕੌਰ ਨੂੰ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕਰਕੇ ਜੁਡੀਸ਼ੀਅਲ ਰਿਮਾਂਡ ਤੇ ਫਰੀਦਕੋਟ ਦੀ ਜੇਲ੍ਹ ਵਿੱਚ ਛੱਡਿਆ ਗਿਆ।